ਅਸੀਂ ਤਾਂ ਨਾਰਮਲ ਤੁਰੇ ਜਾਂਦੇ, ਨਾ ਹੀ ਕਿ ਪਾਰਟੀ ਆਏ ਆ, ਠੀਕ ਹੈ ਨਾ, ਜੋ ਜਾਣ ਡਿਆ ਅਸੀਂ ਤੇ ਚਲੋ ਕਾਫਲਾ ਅੱਗੇ ਜਾਣ ਡਿਆ ਸੀ, ਅਸੀਂ ਆਪਦੇ ਕੰਮ ਜਾਣ ਡਿਆ ਗਏ। ਤੇ ਮਹਿਲ ਸਿੰਘ, ਠੀਕ ਹੈ ਨਾ, ਇੱਕ ਉਹਦਾ ਪੁੱਤਾ ਰੋਬਨ, ਮੁੰਡਾ ਰੋਬਨ ਸਿੰਘ ਆ, ਇੱਕ ਨਿਸ਼ਾਨ ਸਿੰਘ, ਇੱਕ ਸੱਜਾ ਮਹਿਲਾ, ਇੱਕ ਮਨਦੀਪ ਸਿੰਘ। ਇਹਨਾਂ ਚੋਂ ਨੇ ਪਿੱਛੋਂ ਜਾਂਦੇ ਸਾਡੇ ਤੇ ਹਮਲਾ ਕੀਤਾ ਹੈ। ਨਾ ਹੀ ਭਾਈ ਭਾਈ ਜਾਣ ਡਿਆ, ਮਗਰੋਂ ਇਹਨਾਂ ਹਮਲਾ ਕੀਤਾ ਹੈ। ਇਹਨਾਂ ਕੋਲ ਹਥਿਆਰ ਸੀਗੇ ਤੇਜ਼ ਧਾਰ, ਇੱਕ ਆਹ ਕੋਈ ਇੱਥੇ ਮੇਰੇ ਨਾਲ ਧੱਕਾ ਮਾਰਿਆ। ਹੱਥ ਤੇ ਰਾਹ ਵੱਜਾ।
ਤੇ ਤੁਸੀਂ ਫਾਈਲਾਂ ਫਾਈਲਾਂ ਅੰਦਰ ਜਮ੍ਹਾਂ ਕਰਾਉਣ ਜਾਂਦੇ ਸੀ?
ਜਾਂ ਤੇ ਉਸੇ ਕੰਮ ਹੀ ਡੈਮ ਪਰ ਅਸੀਂ ਆਪਦੀ ਅਮਨ ਸ਼ਾਂਤੀ ਨਾਲ ਜਾਣ ਡਿਆ, ਨਾ ਸਾਡਾ ਕੋਈ ਤੇਜ਼ ਧਾਰ ਹਥਿਆਰ ਨਾ ਸਾਰਿਆਂ ਨੇ ਫੜੇ ਸੀ।
ਪੁਲਿਸ ਨੇ ਤਾਂ ਪ੍ਰਬੰਧ ਬੜੇ ਕੀਤੇ ਇਹਦੇ।
ਉਹ ਨਾ ਨਾ, ਪੁਲਿਸ ਸਾਰੀ ਉਹਨਾਂ ਦੀ ਫੇਵਰ ਸੀਗੀ, ਅਸੀਂ ਚੁੱਪ ਕਰਕੇ ਸ਼ਾਂਤੀ ਨਾਲ ਜਾਣ ਡਿਆ।
ਕੋਈ ਪੁਲਿਸ ਦਾ ਪ੍ਰਬੰਧ ਨਹੀਂ, ਤੁਹਾਡਾ ਪੀਏ ਅੰਦਰ ਰੋੜੇ ਮਾਰਨ ਦਿਆ ਆਪ।
ਉਹਨਾਂ ਨੇ ਸਾਡੇ ਤੇ ਨਜਾਇਜ਼ ਹਮਲਾ ਕੀਤਾ।
ਹੁਣ ਧਰਨਾ ਕਦੋਂ ਤੱਕ ਜਾਰੀ ਰਹੂਗਾ ਜੀ?
ਇਹ ਵੇਖੋ, ਜਦ ਤੱਕ ਪਾਰਟੀ ਦਾ ਜੋ ਹੁਕਮ ਹੋਊਗਾ, ਜਦ ਤੱਕ ਇਨਸਾਫ ਨਹੀਂ ਮਿਲਦਾ, ਅਸੀਂ ਆਪਦੇ ਅੰਦਰ ਕਾਗਜ਼ ਜਮ੍ਹਾਂ ਕਰਾਉਣੇ ਆ।
ਦਾਖਲ ਕਰਾਉਣਾ ਆ। ਸਾਹਮਣੇ ਪੁਲਿਸ ਦੇ, ਸਾਹਮਣੇ ਪੁਲਿਸ ਪ੍ਰਸ਼ਾਸਨ ਦੇ ਜਿੰਦਾ ਪੀਏ, ਜਿਹੜਾ ਜਿੰਦਾ ਪੀਏ ਆ ਪੁਰਜ, ਉਹਨੇ ਸਾਡੇ ਰੋੜੇ ਮਾਰਿਆ, ਉਹ ਵੀਰ ਦੇ ਵੀ ਰੋੜੇ, ਸਾਡੇ ਸਾਰਿਆਂ ਦੇ ਰੋੜੇ ਮਾਰਿਆ। ਅਸੀਂ ਪੁਲਿਸ ਪ੍ਰਸ਼ਾਸਨ ਦੇ ਸਾਹਮਣੇ ਅੰਦਰ ਉਹਨੇ ਰੋੜੇ ਮਾਰਿਆ, ਉਹ ਗਾਲਾਂ ਕੱਢਦਾ ਆਂਦਾ ਉਹ। ਅਸੀਂ ਤੁਹਾਨੂੰ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦੇ ਆ ਕਿ ਜਿਹੜਾ ਜਿੰਦਾ ਪੀਏ ਆ, ਇਹਨੂੰ ਬਖਸ਼ ਲਓ, ਇਹਨੂੰ ਬਚਾ ਲਓ। ਇਹ ਸਭ ਤੋਂ ਜ਼ਿਆਦਾ ਗੰਦ ਪਾਉਂਦੇ ਨੇ, ਪੈਸਾ ਖਾਧਾ ਸਾਰਿਆਂ ਤੋਂ, ਇਹ ਬਚਾਉਣ ਦਿਆ ਏ। ਇਹ ਸਾਰੇ ਸਰਪੰਚਾਂ ਤੋਂ ਪੈਸਾ ਖਾਧਾ ਏ। ਅੱਜ ਇਹਨੂੰ ਇਹ ਆ, ਜੇ ਉਲਟ ਦਾਖਲ ਹੋ ਗਈਆਂ ਪੰਚਾਇਤਾਂ ਦੇ ਇਹ ਹੋ ਗਏ ਤੇ ਫਿਰ ਮੈਂ ਝਾੜੂ ਵਾਲਿਆਂ ਨੂੰ ਕੀ ਮੂੰਹ ਵਿਖਾਊਂਗਾ? ਇਹਨੇ 10-10 ਲੱਖ ਰੁਪਈਆ ਪੀਏ ਨੇ ਖਾਧਾ ਏ ਤੇ ਅੱਜ ਰੋੜੇ ਸਾਨੂੰ ਮਾਰ ਲਿਆ ਏ। ਆਹ ਵੇਖੋ, ਅਸੀਂ ਕੋਈ ਝੂਠਾ ਨਹੀਂ ਗਾ ਵੀ ਫਾਈਲਾਂ ਨਹੀਂ ਫਿਰਦੇ। ਆਹ ਵੇਖੋ ਸਾਡੇ ਫਾਈਲਾਂ ਦੇ ਸਾਰਿਆਂ ਦੇ ਉੱਤੇ ਸਾਡੀਆਂ ਫਾਈਲਾਂ ਸਾਡੇ ਰੋੜੇ ਮਾਰੇ ਆ ਤੇ ਅਸੀਂ ਇਨਸਾਫ ਚਾਹੁੰਦੇ ਆ। ਤੇ ਇੰਨੀਆਂ ਗੱਲਾਂ ਦਾ ਬਾਕੀ ਸਾਰੇ ਵੀਰਾਂ ਨੂੰ ਪੁੱਛੋ ਵੀ ਕੀ ਉੱਥੇ ਬਣਦਿਆ ਅੰਦਰ।